ਸਿੱਧੂ ਨੂੰ ਇੱਕ ਚੈਨੀ ਚੋਰ ਕਹਿ ਕੇ ਉਹਨੂੰ ਗ੍ਰਿਫਤਾਰ ਕੀਤਾ ਗਾ ਤੇ ਤਸ਼ੱਦਦ ਵੀ ਕੀਤਾ ਉਹ 'ਤੇ। ਜੇ ਅਸੀਂ ਮਤਲਬ ਇੱਕ ਕੇਸ 'ਚ ਉਹਦੀ ਜ਼ਮਾਨਤ ਵੀ ਕਰਾ ਲਈ ਦੀ ਪਰਿਵਾਰ ਵਾਲਿਆਂ ਨੇ, ਤਾਂ ਫਿਰ ਫੜ ਕੇ ਫਿਰ ਪਰਚਾ ਪਾਤਾ। ਮਾੜੀ ਗੱਲ ਇਹ ਹੈ, ਹਟਣਾ ਤਾਂ ਸਰਕਾਰ ਨੂੰ ਪਿੱਛੇ ਚਾਹੀਦਾ। ਜਿਹਦੇ ਭਾਨੇ ਦੇ ਪਿੰਡ ਦੋਨੋਂ ਉਹਦੇ ਪਿੰਡ ਦੇ ਵਿੱਚ ਵੱਡਾ ਇਕੱਠ ਹੋਇਆ ਹੈਗਾ, ਹੱਕ ਤਾਂ ਬਣਦਾ ਤੇ ਉਹਦੇ ਉਹਨੂੰ ਰਿਹਾ ਕਰਨਾ, ਪਰ ਉਹਦੇ ਭਾਈ ਤੇ ਉਹ ਤੇ ਇੱਕ ਪਰਚਾ ਹੋਰ ਪਾਤਾ ਉਹਦੇ। ਇਹ ਖਬਰ ਲੋਕਾਂ ਨੂੰ ਸਰਕਾਰ ਕਮਜ਼ੋਰ ਸਮਝਦੀ ਹੈ ਵੀ ਕੁਝ ਕਰ ਨਹੀਂ ਸਕਦੇ। ਫਿਰ ਉਸ ਤੋਂ ਬਾਅਦ ਪ੍ਰਸ਼ਾਸਨ ਨਾਲ ਵੱਡੀ ਵੱਡੀ ਪੱਧਰ ਤੇ ਮੀਟਿੰਗਾਂ ਚੱਲੀਆਂ, 4.5 ਘੰਟੇ ਮੀਟਿੰਗ ਚੱਲੀ, ਇੱਕ ਦਿਨ ਉਦੋਂ ਪਹਿਲਾਂ ਮੀਟਿੰਗ ਚੱਲੀ। ਅਸੀਂ ਬਾਰ-ਬਾਰ ਇਹ ਕਹਿ ਰਹੇ ਸੀ ਵੀ ਤੁਸੀਂ ਬਿਨਾਂ ਸ਼ਰਤ ਰਿਹਾ ਕਰ ਦਿਓ, ਪ੍ਰਸ਼ਾਸਨ ਇਹ ਕਹਿ ਰਹੇ ਸੀ ਵੀ ਤੁਸੀਂ ਜ਼ਮਾਨਤ ਕਰਾ ਲਓ। ਅਸੀਂ ਕਿਹਾ ਵੀ ਇੱਕ ਕੇਸ 'ਚ ਕਰਾ ਲਈ ਸੀ, ਤੁਸੀਂ ਦੁਬਾਰੇ ਪਰਚਾ ਪਤਾ ਕਿਉਂ ਕਰਾਵਾਂਗੇ ਅਸੀਂ? ਤਾਂ ਉਹਨਾਂ ਨੇ ਨਹੀਂ ਰਿਹਾ ਕਰਿਆ। ਤਾਂ ਪਹਿਲਾਂ ਅਸੀਂ ਪ੍ਰੋਗਰਾਮ ਵੱਡੇ ਇਕੱਠ 'ਚ 5 ਤਰੀਕ ਦਾ ਰੱਖਿਆ ਸੀ, ਫਿਰ ਸਾਨੂੰ ਲੱਗਿਆ ਵੀ ਜਦੋਂ ਪਰਚਾ ਹੋਰ ਪਾਤਾ, ਸਾਨੂੰ ਐਮਰਜੈਂਸੀ ਮੀਟਿੰਗ ਭਾਨੇ ਦੇ ਪਿੰਡ ਸੱਦ ਕੇ ਅਸੀਂ ਮਤਲਬ 3 ਤਰੀਕ ਦਾ ਪ੍ਰੋਗਰਾਮ ਰੱਖਿਆ ਸੀਗਾ। ਤਾਂ ਅੱਜ ਜਿਹੜੇ ਮੈਨੂੰ ਫੋਨ ਆਏ ਨੇ, ਮੇਰੇ ਜ਼ਿਲ੍ਹਾ ਪ੍ਰਧਾਨਾਂ ਦੇ ਫੋਨ ਆਏ ਨੇ, ਹਰ ਇੱਕ ਦੇ ਘਰੇ ਪੁਲਿਸ ਲਾਈ ਹੋਈ ਹੈ। ਤੇ ਜੋ ਮੈਂ ਤੜਕੇ ਗੱਡੀ ਲੈ ਕੇ ਬਾਹਰ ਨਿਕਲਿਆ ਤਾਂ ਮੇਰੇ ਬਾਹਰ ਵੀ ਪੁਲਿਸ ਲਾਤੀ, ਮੇਰੀ ਬੀਹੀ ਸਮਝ ਲੈ ਵੀ ਉਹਨੂੰ ਘੇਰਿਆ, ਮੇਰੇ ਨਾਂ ਤੇ ਬੀਹੀ ਦਾ ਨਾਂ ਵੱਜਦਾ। ਮੈਂ ਕਹਿੰਦਾ ਸਰਕਾਰ ਦੀ ਵੱਡੀ ਗੱਲ ਆ, ਇੱਥੋਂ ਨੌਜਵਾਨ ਜਾਣਗੇ ਵੱਡੀ ਪੱਧਰ ਤੇ, ਕਿਉਂ ਲੋਕਾਂ 'ਚ ਰੋਸ ਹੈ। ਜੇ ਇਹਨਾਂ ਨੇ ਮੇਨ ਲੀਡਰਾਂ ਨੂੰ ਰੋਕ ਲਿਆ ਤੇ ਉੱਥੇ ਕੰਟਰੋਲ ਨਾ ਹੋਇਆ, ਕੋਈ ਘਟਨਾ ਵਾਪਰ ਗਈ, ਤਾਂ ਉਹਦੀ ਜ਼ਿੰਮੇਦਾਰ ਸਰਕਾਰ ਹੋਊਗੀ ਤੇ ਪ੍ਰਸ਼ਾਸਨ ਹੋਊਗਾ। ਕਿਉਂ ਅਸੀਂ ਹਮੇਸ਼ਾ ਵਾਸਤੇ ਵੱਡੇ ਵੱਡੇ ਇਕੱਠਾਂ ਨੂੰ ਕੰਟਰੋਲ ਕਰ ਲੈਂਦੇ ਹਾਂ, ਲੋਕਾਂ ਨੂੰ ਹੁੱਲੜਬਾਜ਼ੀ ਕੁਛ ਕਰਨ ਨਹੀਂ ਦਿੰਦੇ ਵੀ ਨਹੀਂ ਵੀ ਲੜਨਾ ਨਹੀਂ। ਕਿਉਂ ਜੇ ਪੁਲਿਸ ਵੀ ਸਾਡੀ ਹੈ, ਸਾਡੇ ਨੌਜਵਾਨ ਨੇ ਤੇ ਅਸੀਂ ਵੀ ਉਹਨਾਂ ਦੇ ਆ। ਸਰਕਾਰ ਆਪਦੀਆਂ ਕੁਰਸੀਆਂ ਤੇ ਬੈਠੀ ਰਹਿੰਦੀ ਆ, ਮੁੱਖ ਮੰਤਰੀ ਦਾ ਕੁਛ ਨਹੀਂ ਵਿਗੜਨਾ, ਉਹਦੇ ਮੰਤਰੀਆਂ ਦਾ ਕੁਛ ਨਹੀਂ ਵਿਗੜਨਾ। ਜੇ ਕੋਈ ਝੜਪ ਪੈਂਦੀ ਆ, ਸਾਡੀ ਤੇ ਪੁਲਿਸ ਦੀ ਪਊਗੀ, ਦੋਨਾਂ ਪਾਸੋਂ ਸਾਡਾ ਹੀ ਨੁਕਸਾਨ ਹੋਊਗਾ। ਮੈਂ ਦੁਬਾਰਾ ਤੁਹਾਡੇ ਰਾਹੀਂ ਇਹੀ ਕਹਿਣਾ ਚਾਹੁੰਦਾ, ਕਿੰਨਾ ਕੁ ਚਿਰ ਬੈਠਣਗੇ ਉੱਥੇ? ਅਣਮਿੱਥੇ ਲਈ ਧਰਨਾ ਚੱਲੂਗਾ, ਫਿਰ ਅਣਮਿੱਥੇ ਸਮੇਂ ਲਈ ਮੇਰਾ ਘਰ ਘੇਰਿਆ ਜਾਊਗਾ। ਜਦੋਂ ਵੀ ਛੱਡਣਗੇ ਮੈਂ ਉਦੋਂ ਜਾਊਂਗਾ। ਰਾਤ ਨੂੰ ਛੱਡ ਦੇਣ ਮੈਨੂੰ, ਜਦੋਂ ਮੇਰਾ ਘਰ ਛੱਡਣਗੇ ਮੈਂ ਕਿਹਾ ਉੱਥੇ ਜਾਊਂਗਾ ਹੀ ਜਾਊਂਗਾ। ਪਰ ਮੈਂ ਇਕੱਠ ਤੋਂ ਵਿਝੜ ਜੇ ਕੇ ਉਹਦੀ ਕੋਠੀ ਦੇ ਬਾਹਰ ਕੇ ਜਾ ਕੇ ਆਊਂਗਾ, ਜਦੋਂ ਵੀ ਮੈਨੂੰ ਉੱਥੇ ਛੱਡਣਗੇ। ਮੈਂ ਸਰਕਾਰ ਦੀ ਇਸ ਗੱਲ ਦੀ ਨਿਖੇਧੀ ਕਰਦਾ।
ਜਿਹੜੀ ਭਗਵੰਤ ਮਾਨ ਸਰਕਾਰ ਹੈ, ਇਹ ਜ਼ੁਲਮ ਕਰਨ ਤੇ ਲੋਕਾਂ ਤੇ ਉਤਰੀ ਹੋਈ ਹੈ। ਜਿਵੇਂ ਤੁਸੀਂ ਦੇਖਿਆ ਹੈਗਾ ਵੀ 29 ਤਰੀਕ ਨੂੰ ਪ੍ਰੋਗਰਾਮ ਸੀ ਸ਼ਾਂਤੀਪੂਰਵਕ, ਉੱਥੇ ਲੱਖਾਂ 'ਚ ਇਕੱਠ ਹੋਇਆ, ਕਿਸੇ ਨੇ ਕੋਈ ਸ਼ਰਾਰਤ ਨਹੀਂ ਕੀਤੀ, ਸ਼ਾਂਤੀਪੂਰਵਕ ਮੁਜ਼ਾਹਰਾ ਸੀ। ਫਿਰ ਕੱਲ ਅਸੀਂ ਸੰਗਰੂਰ ਸੀਗੇ, ਸੰਗਰੂਰ ਵੀ ਮਾਨ ਸਾਹਿਬ ਨੂੰ ਹਾਊਸ ਅਰੈਸਟ ਕਰ ਲਿਆ ਤੇ ਜਿਹੜੇ ਬੰਦੇ ਸੀਗੇ ਉਹਨਾਂ ਨੂੰ ਵੀ ਅਰੈਸਟ ਕਰ ਲਿਆ ਤੇ ਉਹ ਪ੍ਰੋਗਰਾਮ ਉੱਥੇ ਹੋਣ ਨਹੀਂ ਦਿੱਤਾ। ਇਹ ਧੱਕਾ ਕਰ ਰਿਹਾ ਭਗਵੰਤ ਮਾਨ। ਜਿਹੜੇ ਮੁਲਾਜ਼ਮ ਨੇ ਇਹ ਤਾਂ ਡਿਊਟੀ ਤੇ ਬੱਧੇ ਐ।
ਮੈਂ ਅੱਜ ਦਾ ਨਹੀਂ ਕਰਿਆ ਹੋਇਆ ਬਾਈ, ਮੈਨੂੰ 3 ਦਿਨ ਹੋ ਗਏ ਜਿੱਦੇ ਦਾ ਧੂਰੀ ਪ੍ਰੋਗਰਾਮ ਸੀ ਉਹਦੇ ਦਾ ਨਜ਼ਰਬੰਦ ਹੀ ਹੈ। ਜੇ ਮੈਂ ਜਾਣਾ, ਹੁਣ ਇਹ ਵੀ ਆਪਦੇ ਬੰਦੇ ਨੇ, ਇਹਨਾਂ ਨੂੰ ਵੀ ਹੁਕਮ ਹੈ ਉੱਪਰੋਂ ਲੰਘਣ ਜੇ ਮੈਂ ਲੰਘਣਾ ਹੁੰਦਾ, ਲੰਘਣ ਦੀ ਕੋਸ਼ਿਸ਼ ਕਰਦਾ, ਫਿਰ ਵੀ ਲੰਘਣ ਦੇਣਾ ਸੀ। ਕੋਸ਼ਿਸ਼ ਕਰੀ ਬਹੁਤ। ਹੁਣ ਜਦੋਂ ਇੰਟੈਲੀਜੈਂਸੀ ਮਗਰ ਪਾਉਣੀ, ਪੁਲਿਸ ਮਗਰ। ਹੁਣ ਭਾਈ ਇਹ ਆਹੀ ਕੰਮ ਕਰ, ਮੈਂ ਇਹਨਾਂ ਦੇ ਠੀਕ ਹੈ, ਬਹੁਤ ਵਧੀਆ ਕੰਮ ਕਰਾਉਣਾ, ਸਾਨੂੰ ਰੋਕ ਕੇ ਨਸ਼ੇ ਵਾਲਿਆਂ ਨੂੰ ਕਿਉਂ ਨਹੀਂ ਰੋਕਦੇ ਯਾਰ? ਇਹ ਮੇਰੇ ਭਰਾ ਨੇ, ਇਹਨਾਂ ਨੂੰ ਅੱਜ ਉੱਪਰੋਂ ਹੁਕਮ ਆ ਗਿਆ ਮੈਨੂੰ ਰੋਕਣ ਦਾ। ਅਸੀਂ ਇੰਨੇ ਬੰਦੇ ਰੋਕ ਲਏ, ਨਸ਼ੇ ਵਾਲਿਆਂ ਨੂੰ ਇਹ ਵੀਰ ਕਾਹਤੋਂ ਨਹੀਂ ਰੋਕਦੇ? ਨਸ਼ਾ ਵਿਕੀ ਜਾਂਦਾ। ਅੱਜ ਮੈਂ ਹੁਣ ਲਿਆ ਕੇ ਦਿੰਦਾ ਨਸ਼ਾ ਇਹਨਾਂ ਨੂੰ, ਇਹ ਫੜਨਗੇ ਨਸ਼ੇ ਵਾਲਿਆਂ ਨੂੰ। ਚਲੋ ਮੈਂ ਇਹਨਾਂ ਨਾਲ ਹੀ ਜਾਂਦਾ, ਨਸ਼ਾ ਦਵਾਉਣਾ ਹੈਗਾ। ਜਵਾਰ ਕਿਉਂ ਦਵਾਉਣਾ? ਇੱਥੋਂ ਦਵਾਉਣਾ, ਲਵਲੀ ਨੂੰ ਬਾਲਣਾ 5 ਮਿੰਟਾਂ 'ਚ ਵੀ ਨਸ਼ਾ ਰੋਕ ਦੇਣਾ ਐ, ਅਸੀਂ ਖੁਸ਼ ਐ, ਅਸੀਂ ਜਿੰਦਾਬਾਦ ਐ। ਫਿਰ ਸਰਕਾਰ ਇਹਨਾਂ ਨੂੰ ਨਸ਼ਾ ਰੋਕਣ ਨੂੰ ਹੁਕਮ ਕਾਹਤੋਂ ਨਹੀਂ ਕਰਦੀ?